ਲਓ ਜੀ ਮਿੱਤਰੋ, ਰੈਡੀ ਸ਼ੈਡੀ ਹੋ ਗਏ ਆ, ਵੱਜ ਗਏ ਨੇ 9:30 ਦੋਸਤੋ। ਤੇ ਲਓ ਜੀ ਮਿੱਤਰੋ, ਰੋਟੀ ਪਾਣੀ ਵੀ ਸਾਰਿਆਂ ਦਾ ਹੋ ਗਿਆ ਏ, ਤਿਆਰ ਬਰ ਤਿਆਰ, ਖਾ ਪੀ ਕੇ ਹੋ ਗਏ ਪੂਰੇ ਓਕੇ ਦੀ ਰਿਪੋਰਟ। ਤੇ ਹੁਣ ਜਾਵਾਂਗੇ ਆਪਾਂ ਪਿੰਡ ਨੂੰ, ਪਿੰਡ ਦਾ ਦਿਖਾਵਾਂਗੇ ਤੁਹਾਨੂੰ ਟੂਰ, ਪਿੰਡ ਦੀਆਂ ਸੱਥ ਤੇ ਗਲੀਆਂ ਦਾ ਦਿਖਾਵਾਂਗੇ ਤੁਹਾਨੂੰ ਟੂਰ। ਚਲੋ ਮਿੱਤਰੋ, ਸਾਡੇ ਨਾਲ ਬਣੇ ਰਹੋ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਹਾਂ, ਜਾਮ ਲੱਗਿਆ ਹੋਇਆ ਸੀ, ਬਸ ਹੱਥ ਲਾ ਕੇ ਉੱਥੇ ਮੁੜ ਆਏ ਅਸੀਂ, ਕਿਉਂਕਿ ਸੁਣਨੇ 'ਚ ਆਇਆ ਕਿ ਸ਼ਾਮ ਤੱਕ ਜਾਮ ਲੱਗੂਗਾ ਬਹੁਤ ਬੜਾ, ਪਤਾ ਨਹੀਂ ਕੀ ਗੱਲ ਆ, ਆਪਾਂ ਨੂੰ ਤਾਂ ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਸ਼ਾਮ ਤੱਕ ਲੱਗੂਗਾ ਜਾਮ ਜੂਮ, ਪਰ ਅਸੀਂ ਤਾਂ ਆ ਗਏ। ਵਲੋਗ ਬਣਾਉਣਾ ਸੀ ਪਿੰਡ ਦਾ, ਫੇਰ ਕਿਸੇ ਟਾਈਮ ਦੋਸਤੋ ਬਣਾਵਾਂਗੇ। ਲਓ ਜੀ ਪਹੁੰਚ ਗਏ ਪਿੰਡ। ਕੀ ਬਣਾਇਆ ਸਬਜ਼ੀ ਭਾਜੀ? ਲਓ ਜੀ, ਇਹਨੇ ਤਾਂ ਬਹੁਤ ਕੁਝ ਬਣਾਇਆ। ਰਾਜਮਾ, ਹੋਰ ਕੀ ਬਣਾਇਆ?
ਸੁੱਕੀ ਸਬਜ਼ੀ।
ਲਓ ਜੀ, ਸੁੱਕੀ ਸਬਜ਼ੀ ਬਣਾਈ ਆ। ਹੋਰ ਰੋਟੀ? ਚਾਵਲ ਨਹੀਂ ਬਣਾਏ? ਲਓ ਜੀ, ਅੱਜ ਇਕਾਦਸ਼ੀ ਹੈ, ਚੌਲ ਬਣਾਉਣ ਲੱਗੇ ਤੇ, ਪਰ ਆਪਾਂ ਨੇ ਕੇਕ ਬਹੁਤ ਵਧੀਆ ਵਧੀਆ ਬਣਾਏ ਨੇ। ਦੋ ਕੇਕ ਬਣਾਏ ਹੋਏ ਨੇ, ਦੇਖੋ ਦੋਸਤੋ। ਵਾਓ ਵਾਓ, ਦੋ ਕੇਕ, ਫੈਂਟੈਸਟਿਕ। ਦੋਸਤੋ, ਚੌਲ ਤਾਂ ਸਾਡੇ ਪਏ ਤੇ, ਪਰ ਇਹਨਾਂ ਨੇ ਇਕਾਦਸ਼ੀ ਕਰਕੇ ਨਹੀਂ ਬਣਾਇਆ। ਚਲੋ ਕੋਈ ਗੱਲ ਨਹੀਂ, ਅਸੀਂ ਆ ਗਏ ਆ। ਇਹਨਾਂ ਦਾ ਜੀ ਨਹੀਂ ਲੱਗਿਆ ਸੀ ਇੱਕ ਤਾਂ, ਚਲੋ ਇਹਨਾਂ ਦੀ ਮਾਸੀ ਤਾਂ ਉੱਥੇ ਰਹਿ ਗਈ, ਇਹਨਾਂ ਦਾ ਜੀ ਨਹੀਂ ਹੈ। ਹਾਂ, ਦਿਖਾਤਾ ਕੇਕ ਸਾਰਿਆਂ ਨੂੰ ਦਿਖਾਤਾ। ਲਓ ਜੀ, ਅਸੀਂ ਆ ਗਏ ਆ। ਦੇਖੋ ਜੀ ਦੋਸਤੋ, ਇਹਨਾਂ ਦਾ ਕਿਸੇ ਦਾ ਜੀ ਨਹੀਂ ਲੱਗਿਆ ਉੱਥੇ। ਚਲੋ ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ ਸਾਰ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆ ਗਏ ਅਸੀਂ ਘਰੇ, ਲੈ ਕੇ ਆਏ ਆ ਦੇਖੋ ਜੀ ਆਲੂ ਤੇ ਨਾਲੇ ਲੈ ਕੇ ਆਏ ਆ ਪਾਲਕ, ਜੋ ਕਿ ਬਣਨਗੇ ਪਾਲਕ ਦੇ ਪਕੌੜੇ, ਨਾਲੇ ਬਣੂਗੀ ਪਾਲਕ ਪਨੀਰ ਦੋਸਤੋ, ਨਾਲੇ ਲੈ ਕੇ ਆਏ ਮੋਮੋਜ਼ ਤੇ ਲਓ ਜੀ ਦੋਸਤੋ, ਨਾਲੇ ਹੈਗਾ ਮੂਲੀ, ਮੂਲੀ ਦੇ ਬਣੂਗਾ ਭੜਥਾ ਨਾ, ਮੂਲੀ ਦੇ ਬਣਨਗੇ ਪਰੌਂਠੇ ਦੋਸਤੋ। ਤੇ ਦੇਖੋ ਜੀ, ਮੰਡੀ ਲੈ ਆਏ, ਮੰਡੀ ਖਰੀਦ ਕੇ ਸਾਰੀ। ਲਓ ਜੀ ਮਿੱਤਰੋ, ਤੇ ਦੇਖੋ ਜੀ ਮਯੰਕ ਨਾਲ, ਦੇਖੋ ਜੀ ਮਯੰਕ ਨਾਲ ਕਰੋ ਗੱਲਾਂ ਤੁਸੀਂ। ਹੈਲੋ ਗਾਇਸ, ਮਯੰਕ ਨਾਲ ਕਰੋ ਗੱਲਾਂ, ਮਯੰਕ ਨਾਲ। ਲਓ ਜੀ ਮਿੱਤਰੋ, ਠੀਕ ਹੈ ਦੋਸਤੋ, ਅੱਧੇ ਗਏ ਨੇ ਬਾਂਕੇ ਬਿਹਾਰੀ ਮੰਦਰ ਸਾਡੇ ਤੇ ਅੱਧੇ ਉਰੀ ਨੇ, ਤੇ ਮੋਮੋ ਹੁਣ ਫਰਾਈ ਕਰਕੇ ਆਪਾਂ ਹੀ ਖਾਵਾਂਗੇ, ਠੀਕ ਆ ਦੋਸਤੋ। ਤੇ ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਮਿੱਤਰੋ। ਫਰਾਈ ਕਰਕੇ ਤੁਹਾਨੂੰ ਮੋਮੋ ਖਵਾਵਾਂਗੇ। ਕੱਲ੍ਹ ਨੂੰ ਤੁਹਾਨੂੰ ਪਾਲਕ ਦੇ ਪਕੌੜੇ, ਨਾਲੇ ਪਾਲਕ ਪਨੀਰ ਤੇ ਨਾਲੇ ਮੂਲੀ ਦੇ ਪਰੌਂਠੇ, ਨਾਲੇ ਆਲੂ ਦੇ ਪਰੌਂਠੇ ਖਵਾਵਾਂਗੇ, ਠੀਕ ਆ ਦੋਸਤੋ। ਇੰਨੀ ਸਾਰੀਆਂ ਆਈਟਮਾਂ ਤੁਹਾਨੂੰ ਕੱਲ੍ਹ ਨੂੰ ਖਵਾਵਾਂਗੇ, ਠੀਕ ਆ ਦੋਸਤੋ। ਖਾਓਗੇ ਤੁਸੀਂ ਸਾਰੇ ਜਾਣੇ? ਖਾਓਗੇ? ਲਓ ਲਓ ਜੀ, ਖਾਵਾਂਗੇ, ਠੀਕ ਆ, ਤੁਹਾਨੂੰ ਵੀ ਖਵਾਵਾਂਗੇ। ਹੈਲੋ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਸਵੇਰ ਹੋ ਗਈ ਹੈ, ਆਪਾਂ ਤਿਆਰ ਬਰ ਤਿਆਰ ਤਾਂ ਹੋਏ ਨਹੀਂ ਹੈਗੇ। ਤੇ ਲਓ ਜੀ, ਦੇਖੋ ਜੀ, ਤੁਲਸੀ ਮਾਤਾ ਦੇ ਕਰੋ ਦਰਸ਼ਨ। ਤੇ ਸਵੇਰੇ ਸਵੇਰੇ ਪਿੰਡ ਆ ਗਏ ਤੇ ਥੋੜ੍ਹੀ ਜਿਹੀ ਐਮਰਜੈਂਸੀ ਸੀ ਕੋਈ, ਤੇ ਉਹ ਜ਼ਰੂਰੀ ਸੀ ਕੰਮ ਹੋ ਗਿਆ ਆਪਣਾ। ਤੇ ਨੈਂਸੀ, ਸੋਨੀ ਤੇ ਉਹਦੀ ਦਾਦੀ ਆਏ ਨੇ। ਤੇ ਲਓ ਜੀ, ਪਿੰਡ ਆ ਕੇ ਦੇਖੋ ਤੁਸੀਂ, ਬਹੁਤ ਹੀ ਹਰਿਆਲੀ, ਮੀਂਹ ਪਿਆ ਸਾਰੇ ਕਿਤੇ ਰਾਤ ਨੂੰ, ਤੇ ਬਹੁਤ ਸੋਹਣਾ ਹਰਿਆ ਭਰਿਆ ਮੌਸਮ ਹੋਇਆ ਪਿਆ ਦੋਸਤੋ।
ਦੇਖੋ ਜੀ, ਇੱਧਰ ਦੇਖੋ ਜੀ, ਹਰਾ ਭਰਾ ਮੌਸਮ ਤੇ ਨਾਲੇ ਲੱਗੇ ਹੋਏ ਨੇ ਅਨਾਰ ਦੋਸਤੋ। ਦੇਖੋ ਜੀ ਆਪਣੇ, ਆਹੋ, ਅਨਾਰ ਦੇਖੋ ਦੋਸਤੋ, ਫੁੱਲ ਅਨਾਰ ਲੱਗੇ ਹੋਏ ਨੇ ਤੇ ਪੂਰਾ ਹਰਾ ਭਰਾ ਮੌਸਮ ਹੋਇਆ ਪਿਆ। ਚਲੋ ਜੀ, ਤੇ ਬਹੁਤ ਹਵਾ ਵੀ ਠੰਡੀ ਚੱਲ ਰਹੀ ਆ, ਗਰਮੈਸ਼ ਤੋਂ ਰਾਹਤ ਆ। ਮੀਂਹ ਪਿਆ ਤੀ ਤੇ ਹੁਣ ਅਸੀਂ ਕੰਮ ਆਏ ਤੇ ਥੋੜ੍ਹਾ ਜਿਹਾ, ਤੇ ਆ ਕੇ ਅਸੀਂ ਹਨੇਰੇ ਹਨੇਰੇ ਆਏ ਤੇ ਸਵੇਰੇ ਸਵੇਰੇ, ਸਵੇਰੇ ਸਵੇਰੇ ਆ ਕੇ ਅਸੀਂ ਆਪਣਾ ਜੋ ਕੰਮ ਤੇ ਉਹ ਨਿਬੇੜ ਲਿਆ ਤੇ ਉਹ ਅੰਗੂਠੇ ਗਾਠੇ ਜੇ ਲਾਣੇ ਤੇ ਉਹਦੇ KYC ਕਰਵਾਉਣੀ ਤੀ ਆਪਾਂ ਨੇ। ਤੇ ਲਓ ਜੀ, ਇਹ ਆਪਣੇ ਦੇਖੋ ਗਹਾਰਾ ਆਪਣਾ ਉਹ ਆ, ਕੀ ਨਾਮ ਹੈ, ਪਾਥੀਆਂ ਬੱਥੀਆਂ ਹੋਈਆਂ ਨੇ ਤੇ ਆਪਾਂ ਕੰਮ ਲਾਵਾਂਗੇ। ਜਦ ਮੌਸਮ ਜਿਹਾ ਠੰਡੇ ਹੋਣ ਲੱਗ ਜਾਣਗੇ ਨਾ ਅੱਠਵੇਂ ਨੌਵੇਂ ਮਹੀਨੇ 'ਚ, ਅੱਠਵੇਂ ਨੌਵੇਂ ਮਹੀਨੇ 'ਚ, ਫਿਰ ਆਪਾਂ ਕੀ ਕਰਾਂਗੇ, ਉਰੇ ਚੁੱਲ੍ਹਾ ਰੱਖਾਂਗੇ, ਵੱਡਾ ਸਾਰਾ ਚੁੱਲ੍ਹਾ ਰੱਖ ਕੇ, ਵੱਡਾ ਸਾਰਾ ਉਹ 'ਤੇ ਬੜਾ ਸਾਰਾ ਉਹ ਲਿਆ ਕੇ ਤਵਾ। ਨਮਸਤੇ ਪੁੱਤ, ਨਮਸਤੇ। ਦੇਖੋ ਜੀ, ਸਾਡੇ ਸਾਰੇ ਉੱਠ ਗਏ ਨੇ ਬੱਚੇ ਤੇ ਹੁਣ ਇਹ ਨਹਾ ਧੋ ਕੇ ਤੇ ਖੇੜੇ ਬਾਬੇ ਦੇ ਨਵਾ ਕੇ ਇਹ ਸਾਰੇ ਪੂਜਾ ਪਾਠ ਕਰਕੇ ਫਿਰ ਸਕੂਲ ਜਾਣਗੇ। ਤੇ ਉਰੇ ਰੱਖ ਕੇ ਵੱਡਾ ਸਾਰਾ ਅੱਗ ਬਾਲ ਕੇ ਚੁੱਲ੍ਹਾ, ਚੁੱਲ੍ਹੇ 'ਤੇ ਰੱਖ ਕੇ ਬੜਾ ਸਾਰਾ ਭਾਂਡਾ, ਉਹਦੇ ਵਿੱਚ ਸਬਜ਼ੀ ਭਾਜੀ, ਖਾਣ ਦੀਆਂ ਫੂਡ ਦੀਆਂ ਆਈਟਮਾਂ ਬਣਾਇਆ ਕਰਾਂਗੇ, ਰੈਸਪੀਆਂ, ਨਾਲੇ ਰੈਸਪੀ ਦਿਖਾਇਆ ਕਰਾਂਗੇ, ਨਾਲੇ ਸਾਰਿਆਂ ਨੂੰ ਉਰੇ ਜਿੰਨੇ ਵੀ ਆਪਣੇ ਬੱਚੇ ਨੇ, ਸਾਰੇ ਆਪਣੇ ਨੇ, ਸਾਰਿਆਂ ਨੂੰ ਆਪਾਂ ਖਵਾਇਆ ਕਰਾਂਗੇ, ਠੀਕ ਹੈ। ਨਾਲੇ ਵੀਡੀਓ ਬਣਿਆ ਕਰੂਗੀ ਆਪਣੀ, ਠੀਕ ਹੈ ਦੋਸਤੋ। ਆਹ ਪਾਥੀਆਂ ਤਾਂ ਹੀ ਆਪਾਂ ਨੇ ਰੱਖੀਆਂ ਹੋਈਆਂ ਨੇ, ਹੋਰ ਆਪਣੇ ਲੱਕੜਾਂ ਤੁਹਾਨੂੰ ਪਤਾ ਆਪਣੇ ਨਾਭੇ ਬਥੇਰੀਆਂ ਇਕੱਠੀਆਂ ਪਈਆਂ ਨੇ, ਤੇ ਲਿਆ ਕੇ ਆਪਾਂ ਆਪਣੀ ਬੈਠਕ 'ਚ ਰੱਖ ਲਾਂਗੇ, ਜੋ ਕਿ ਇਹ ਬੈਠਕ ਆਪਣੇ ਹਜੇ ਵਰਤੋਂ 'ਚ ਹੈਗੀ ਆ। ਠੀਕ ਹੈ ਦੋਸਤੋ, ਆਪਣੇ ਜਗ੍ਹਾ ਬਥੇਰੀ ਆ ਉਰੇ ਵੀਡੀਓ ਬਣਾਉਣ ਨੂੰ। ਦੇਖੋ ਬਹੁਤ ਜਗ੍ਹਾ ਹੈ ਉਰੇ ਤੋਂ ਲੈ ਕੇ ਉਰੇ ਤੋਂ ਲੈ ਕੇ ਸਾਰੇ ਆਪਣੇ ਲਵੇ ਜਗ੍ਹਾ ਹੀ ਜਗ੍ਹਾ ਹੈ ਵੀਡੀਓ ਬਣਾਉਣ ਵਾਸਤੇ, ਤੇ ਸਾਰੇ ਵੀਡੀਓ ਬਣਾਇਆ ਕਰਾਂਗੇ ਆਪਾਂ। ਅੱਠਵੇਂ ਨੌਵੇਂ ਮਹੀਨੇ ਥੋੜ੍ਹਾ ਜਿਹਾ ਮੌਸਮ ਸੈੱਟ ਹੋ ਜਾਇਆ ਕਰੂਗਾ, ਸ਼ਾਮ ਨੂੰ 2 ਘੰਟੇ ਵਾਸਤੇ, 3 ਘੰਟੇ ਬਾਅਦ ਆਇਆ ਕਰਾਂਗੇ। 1 ਘੰਟੇ 'ਚ ਸਮਾਨ ਤਿਆਰ ਹੋ ਜਾਇਆ ਕਰੂਗਾ, 2 ਘੰਟੇ 'ਚ ਖਵਾ ਪਿਲਾ ਕੇ ਸਾਰਿਆਂ ਨੂੰ ਆਪਾਂ ਵਗ ਜਾਇਆ ਕਰਾਂਗੇ, ਨਾਲੇ ਵੀਡੀਓ ਬਣ ਜਾਇਆ ਕਰੂਗੀ, ਨਾਲੇ ਸਾਰੇ ਆਪਣੇ ਘਰ ਦੇ ਖੁਸ਼। ਠੀਕ ਹੈ ਦੋਸਤੋ, ਇਹ ਸਾਡਾ ਪਲਾਨ ਰਹੂਗਾ ਆਉਣ ਵਾਲੇ ਸਮਿਆਂ 'ਚ, ਠੀਕ ਹੈ। ਲਓ ਜੀ, ਆਪਣੀ ਡਿਫੈਂਡਰ ਖੜ੍ਹੀ ਆ, ਦੇਖੋ ਦੋਸਤੋ, ਤੇ ਆਪਣੀ ਗੱਡੀ, ਤੇ ਹੁਣ ਆਪਾਂ ਤਿਆਰ ਬਰ ਤਿਆਰ ਜਾਵਾਂਗੇ ਹੁਣ ਕਿਤੇ। ਲਓ ਜੀ, ਨਗਰ ਖੇੜੇ ਦੇ ਕਰੋ ਦਰਸ਼ਨ, ਆਪਣੇ ਘਰ ਦੇ ਸਾਹਮਣੇ ਆ। ਠੀਕ ਆ ਦੋਸਤੋ, ਤੇ ਗੱਡੀ ਆਪਣੀ ਤਿਆਰ ਬਰ ਤਿਆਰ ਖੜ੍ਹੀ ਆ, ਤੇ ਹੁਣ ਆਪਾਂ ਚੱਲਦੇ ਹਾਂ ਨਾਭੇ ਨੂੰ, ਤੇ ਫਿਰ ਮਿਲਦੇ ਹਾਂ ਫਿਰ। ਠੀਕ ਆ ਦੋਸਤੋ, ਆਪਣੇ ਨਾਭੇ ਜਾ ਕੇ ਤੁਹਾਨੂੰ ਕਰਾਂਗੇ ਗੱਲਬਾਤ, ਸਹੀ ਆ ਨਾ? ਤੇ ਸੁਨੀਲ ਰਾਣਾ ਗਿਆ ਹੋਇਆ ਵਰਿੰਦਾਵਨ, ਤੇ ਚਲੋ ਜੀ, ਵਰਿੰਦਾਵਨ ਗਿਆ ਹੋਇਆ ਸੁਨੀਲ ਰਾਣਾ, ਆ ਜਾਊਗਾ, ਇੱਕ ਅੱਧੇ ਦਿਨ ਚ ਆ ਜਾਊਗਾ। ਤੇ ਹਜੇ ਆਪਣੀ ਡਿਊਟੀ ਸ਼ਾਪ ਤੇ ਲੱਗੀ ਹੋਈ ਆ, ਦੁਕਾਨ ਤੇ ਆਪਣੀ ਤੇ, ਤਾਂ ਕਰ ਥੋੜ੍ਹੀ ਜਿਹੀ ਦਿੱਕਤਬਾਜ਼ੀ ਆ, ਠੀਕ ਆ। ਹੈਲੋ ਦੋਸਤੋ, ਲਓ ਜੀ, ਆ ਗਏ ਆਪਣੇ ਘਰੇ। ਦੇਖੋ ਜੀ ਦੋਸਤੋ, ਘਰੇ ਆ ਗਏ ਤੇ ਦੇਖ ਸਭ ਬਣ ਰਹੀ ਹੈ, ਚਾਹ ਪਾਣੀ ਬਣ ਰਹੀ ਹੈ। ਦੇਖੋ ਦੋਸਤੋ, ਤੇ ਮਾਧਵ ਤਿਆਰ ਹੋ ਰਿਹਾ ਹੈ।
ਲਓ ਜੀ, ਮਾਧਵ ਤਿਆਰ ਹੋ ਰਿਹਾ ਸਕੂਲ ਵਾਸਤੇ। ਮੂੰਹ ਹੱਥ ਧੋ ਲਿਆ ਇਹਨੇ ਤੇ ਨੈਂਸੀ ਮੂੰਹ ਹੱਥ ਧੋ ਰਹੀ ਆ, ਸੁਨੇਹਾ ਨਹਾ ਰਹੀ ਆ ਤੇ ਇੱਧਰ ਪਰੌਂਠੇ ਬਣਨਗੇ ਤੇ ਚਾਹ ਬਣ ਰਹੀ ਆ ਤੇ ਸਾਡੇ ਲਵੇ ਨਮਕੀਨ ਚਾਵਲ ਵੀ ਪਏ ਨੇ, ਸਾਰਾ ਕੁਝ ਤਿਆਰ ਬਰ ਤਿਆਰ ਆ ਤੇ ਇਹਨਾਂ ਨੂੰ ਸਕੂਲ ਛੱਡ ਆਵਾਂਗੇ। ਠੀਕ ਹੈ ਦੋਸਤੋ, ਮੰਮੀ ਤੇ ਭਾਬੀ ਉਹ ਪਟਿਆਲੇ ਵਗ ਗਏ ਨੇ, ਥੋੜ੍ਹਾ ਜਿਹਾ ਲੱਤ ਦਰਦ ਕਰ ਰਹੀ ਸੀ ਮੰਮੀ ਦੀ, ਗੋਡਾ, ਤੇ ਚਲੋ ਦਿਖਾ ਆਉਣਗੇ ਡਾਕਟਰ ਨੂੰ। ਤੇ ਲਓ ਜੀ ਮਿੱਤਰੋ, ਦੇਖੋ ਜੀ ਇੱਧਰ ਮਯੰਕ ਨਾਣਾ ਦਾ ਦੁੱਧ ਪੀ ਰਿਹਾ ਤੇ ਹੋਰ ਸਾਰੇ ਸੁੱਤੇ ਉੱਠੇ ਨੇ ਹੁਣ ਸਾਰੇ ਹੀ। ਅਸੀਂ ਦੋ ਕੰਮ ਨਿਬੇੜਿਆ ਏ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਆਪਾਂ ਥੋੜ੍ਹੀ ਦੇਰ, ਠੀਕ ਆ? ਨਹਾ ਧੋ ਕੇ ਸਾਡੇ ਨਾਲ ਬਣੇ ਰਹੋ ਤੁਸੀਂ। ਹੈਲੋ ਦੋਸਤੋ, ਗੁੱਡ ਮਾਰਨਿੰਗ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਹੋ ਗਿਆ ਤਿਆਰ ਬਰ ਤਿਆਰ, ਰੈਡੀ ਸੈਡੀ ਹੋ ਗਏ ਆ। ਲਓ ਜੀ, ਸਾਡੇ ਦਿਨ ਬਰ ਦਿਨ ਦੇਖੋ ਜੀ ਪੇੜ ਪੌਦੇ ਸਾਡੇ ਫੁੱਲ ਵਗੈਰਾ ਚੜ੍ਹ ਰਹੇ ਚੜਾਈ, ਪੂਰੇ ਤਿਆਰ ਬਰ ਤਿਆਰ ਹੋ ਗਏ। ਦੇਖੋ ਦੋਸਤੋ, ਪੂਰੇ ਵਧੀਆ ਹੋ ਰਹੇ ਨੇ। ਲਓ ਜੀ ਮਿੱਤਰੋ, ਇੱਧਰ ਦੇਖੋ ਜੀ, ਅੱਜ ਛੁੱਟੀ ਆ, ਪੜ੍ਹ ਵੀ ਰਹੇ ਨੇ ਸਾਰੇ। ਓਏ ਹਾਏ, ਅੱਜ ਸ਼ਨੀਵਾਰ ਦੀ ਛੁੱਟੀ ਆ। ਮਯੰਕ ਨਾਲ ਨੂੰ ਮਿਲੋ ਦੋਸਤੋ, ਮਯੰਕ ਨਾਲ ਰਾਧੇ ਰਾਧੇ, ਆਏ ਰਾਧੇ ਰਾਧੇ ਕਰਦਾ ਵੀ, ਰਾਧੇ ਰਾਧੇ ਮਯੰਕ ਨਾਣਾ ਦਾ ਰਾਧੇ ਰਾਧੇ। ਲਓ ਜੀ, ਇਹ ਪੜ੍ਹ ਰਹੇ ਨੇ, ਰਿਵੀਜ਼ਨ ਹੋ ਰਹੀ ਹੈ ਇੱਧਰ ਦੇਖੋ ਜੀ ਸਟੱਡੀ ਦੀ। ਤੇ ਲਓ ਜੀ ਦੇਖੋ ਜੀ, ਇੱਧਰ ਦੁੱਧ ਵੀ ਰੱਖਿਆ ਹੈ, ਦੇਖੋ ਇਹਦੇ ਲੱਡੂ ਪੇੜੇ ਸਾਰਾ ਕੁਝ ਰੱਖਿਆ ਦੋਸਤੋ। ਤੇ ਲਓ ਜੀ, ਰਾਧੇ ਰਾਧੇ ਕਰੋ ਪੁੱਤ, ਰਾਧੇ ਰਾਧੇ, ਰਾਧੇ ਰਾਧੇ। ਲਓ ਜੀ ਦੋਸਤੋ, ਚਲੋ ਜੀ ਰੋਟੀ ਪਾਣੀ ਦੀ ਸਬਜ਼ੀ ਬਣ ਰਹੀ ਹੈ। ਸਬਜ਼ੀ ਬਣੂਗੀ ਸਾਡੇ ਤੋਰੀਆਂ ਦੀ ਸਬਜ਼ੀ ਬਣੂਗੀ, ਤੁਹਾਨੂੰ ਦਿਖਾਵਾਂਗੇ। ਠੀਕ ਆ ਦੋਸਤੋ, ਜੋ ਵੀ ਰਵੀਤਾ ਰਾਣੀ ਕੇਕ ਵੀ ਬਣਾਊਗੀ, ਉਹ ਵੀ ਦਿਖਾਵਾਂਗੇ ਤੁਹਾਨੂੰ ਕੇਕ ਵੀ। ਤੇ ਚਲੋ ਜੀ, ਮੌਸਮ ਹੋ ਰਿਹਾ ਥੋੜ੍ਹਾ ਜਿਹਾ ਠੰਡਾ, ਬੱਦਲਵਾਈ ਹੋਈ ਪਈ ਆ, ਤਾਂ ਹੀ ਵੀਡੀਓ ਥੋੜ੍ਹੀ ਸਾਫ਼ ਤੁਹਾਨੂੰ ਦਿਖ ਨਹੀਂ ਰਹੀ ਹੋਊਗੀ। ਤੇ ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਸਾਡੇ ਨਾਲ ਬਣੇ ਰਹੋ, ਦੇਖਦੇ ਆ ਬਾਜ਼ਾਰ ਦਾ ਹਾਲ ਤੇ ਦਿਖਾਉਂਦੇ ਆ ਫਿਰ ਜੋ ਵੀ ਘਰੇ ਬਣੂਗਾ ਉਹ ਵੀ ਦਿਖਾਵਾਂਗੇ ਤੁਹਾਨੂੰ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਲਓ ਜੀ ਦੋਸਤੋ, ਆ ਗਏ ਅਸੀਂ ਘਰੇ, ਜੋ ਕਿ ਲੈ ਕੇ ਆਏ ਜਾਮਣਾ, ਜਾਮਣਾ ਲੈ ਕੇ ਆਏ। ਕੀ ਆ ਫਰਿੱਜ 'ਚ? ਲਓ ਜੀ, ਜਾਮਣਾ ਲੈ ਕੇ ਆਏ। ਮਾਧਵ ਰਾਣਾ ਦੇਖੋ ਜੀ ਖਾ ਰਿਹਾ ਜਾਮਣਾ, ਟੇਸਟੀ ਨੇ। ਲਓ ਜੀ, ਟੇਸਟੀ ਟੇਸਟੀ ਜਾਮਣਾ ਨੇ, ਪਰ ਲੈ ਕੇ ਆਇਆ ਮੈਂ 30 ਰੁਪਏ ਦੀਆਂ ਲੈ ਕੇ ਆਇਆ, 30 ਰੁਪਏ ਦਿੱਤੇ, ਥੋੜ੍ਹੀਆਂ ਜਿਹੀਆਂ। ਦੇਖੋ ਦਿਖਾਈ ਕਿੰਨੀਆਂ ਕੁ ਨੇ, 30 ਕੁ ਰੁਪਏ ਦੀਆਂ ਇੰਨੀਆਂ ਕੁ ਆਈਆਂ ਨੇ ਦੋਸਤੋ, ਪਰ ਦੋ ਦੋ ਚਾਰ ਚਾਰ ਸਾਰੀਆਂ ਖਾ ਲਈਆਂ, ਕੋਈ ਗੱਲ ਨਹੀਂ। ਤੇ ਲਓ ਜੀ ਦੇਖੋ ਰੋਟੀ ਬਣ ਰਹੀ ਹੈ। ਕੀ ਬਣਿਆ ਸਬਜ਼ੀ 'ਚ?
ਤੋਰੀ।
ਲਓ ਜੀ ਦੇਖਾਂ ਕਿੱਦਾਂ ਦੀ ਬਣੀ ਆ, ਤੋਰੀ ਬਣਾਈ ਆ। ਲਓ ਜੀ ਤੁਹਾਨੂੰ ਮੈਂ ਤੋਰੀ ਦਿਖਾ ਦਿੰਦਾ। ਲਓ ਜੀ ਦੋਸਤੋ, ਤੋਰੀ ਤਾਂ ਐਂ ਲੱਗਦਾ ਜਿਵੇਂ ਪਨੀਰ ਬਣਿਆ ਹੋਵੇ। ਲਓ ਦੋਸਤੋ, ਐਂ ਲੱਗਦਾ ਜਿਵੇਂ ਪਨੀਰ ਬਣਾਇਆ, ਬਣਾਈ ਤੋਰੀ ਆ। ਆਹ ਵੀ ਅੰਬ ਵੀ ਬਣਾਏ ਨੇ, ਅੰਬ ਬਣਾਏ ਨੇ ਦੋਸਤੋ। ਲਓ ਜੀ ਦੋਸਤੋ, ਅੰਬ ਵੀ ਬਣਾ ਲਏ, ਤੋਰੀਆਂ ਬਣਾ ਲਈਆਂ ਤੇ ਰੋਟੀ ਬਣ ਰਹੀ ਆ ਦੇਖੋ ਫਸਟ ਕਲਾਸ। ਤੇ ਬਣੂਗਾ ਫਿਰ ਕੇਕ, ਕੇਕ ਦਾ ਬੇਸ ਵਾਰ ਤਿਆਰ ਆ। ਤੇ ਲਓ ਜੀ ਸਾਰਿਆਂ ਮੀਂਹ ਪੈਣਾ, ਕਿਣਮਿਣ ਹੋ ਰਹੀ ਹੈ, ਤਾਂ ਹੀ ਸਾਡੇ ਉੱਪਰ ਨਾ ਉਹ ਗੇਰੀ ਹੋਈ ਆ ਅਸੀਂ ਨੇ ਚਾਦਰ। ਦੇਖੋ ਦੋਸਤੋ ਚਾਦਰ, ਇਹ ਚਾਦਰ ਪਾਈ ਹੋਈ ਆ ਅਸੀਂ ਨੇ, ਉਹ ਤਰਪਾਲ ਕਹਿੰਦੇ ਉਹਨੇ, ਉਹ ਪਾਈ ਹੋਈ ਆ ਮੀਂਹ ਕਰਕੇ, ਤਾਂ ਹੀ ਹਨੇਰਾ ਲੱਗਿਆ ਹੋ ਰਿਹਾ ਇਹ ਸਾਡੇ ਘਰੇ, ਕਿਉਂਕਿ ਬਾਹਰ ਕਿਣਮਣ ਕਿਣਮਣ ਬਾਰਿਸ਼ ਹੋ ਰਹੀ ਆ। ਠੀਕ ਆ ਦੋਸਤੋ, ਚਲੋ ਜੀ ਮਿਲਦੇ ਆ। ਮਯੰਕ ਰਾਣਾ ਸੁੱਤਾ ਪਿਆ, ਆਪਾਂ ਆਵਾਜ਼ ਕਰ ਨਹੀਂ ਸਕਦੇ ਜ਼ਿਆਦਾ, ਤਾਂ ਕਰਕੇ। ਦੇਖੋ ਜੀ ਸਾਰੇ ਜਾਮਣਾ ਖਾ ਰਹੇ ਨੇ, ਮਯੰਕ ਰਾਣਾ ਸੁੱਤਾ ਪਿਆ। ਚਲੋ ਕੋਈ ਨਹੀਂ, ਮਿਲਦੇ ਆ ਫਿਰ ਦੋਸਤੋ, ਸਾਡੇ ਨਾਲ ਬਣੇ ਰਹੋ। ਠੀਕ ਆ ਮਿੱਤਰੋ, ਓਕੇ ਜੀ।